ਅੱਜ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਮੋਹਾਲੀ 'ਚ ਕਰ ਰਹੇ ਹੋ, ਮੁੱਦਾ ਕੀ ਹੈ ਸਰ, ਕੀ ਕਹਿਣਾ ਚਾਹੋਗੇ?
ਅੱਜ ਮੈਂ ਸਾਰੀ ਪ੍ਰੈਸ ਦੇ ਧਿਆਨ 'ਚ ਜਿਹੜਾ ਪ੍ਰੈਸ ਦੇ ਰਾਹੀਂ ਕਹਿਣਾ ਚਾਹੁੰਦਾ ਹਾਂ ਕਿ ਜੋ ਅਨੁਸ਼ਾਸਨ ਪ੍ਰਸ਼ਾਸਨ, ਜਿਵੇਂ ਪੁਲਿਸ ਦੀ ਧੱਕੇਸ਼ਾਹੀ ਦੀ ਗੱਲ ਕਰੀਏ, ਥਾਣਾ ਸਿੰਘ ਭਗਵੰਤਪੁਰੇ ਦੀ, ਤੇ ਮੇਰੇ ਨਾਲ ਗਜਿੰਦਰ ਜੀ ਬੈਠੇ ਨੇ, ਗਜਨ ਜੀ, ਤੇ ਐਸ ਸੀ ਬੀ ਸੀ ਮਹਾਪੰਚਾਇਤ ਦੇ ਮੋਰਚੇ ਤੇ ਬੈਠੇ ਨੇ। ਅਸੀਂ ਫੇਰ ਸਾਥੀਆਂ ਲਾਈਟਾਂ ਕੋਲੇ। ਇਹਨਾਂ ਨੇ ਮੇਰੇ ਕੋਲ ਕੱਲ੍ਹ ਆ ਕੇ ਤੇ ਪਰਸੋਂ ਰਾਤ ਨੂੰ ਇਹਨਾਂ ਨੇ ਫੋਨ ਕੀਤਾ ਵੀ ਮੇਰੀ ਜਿਹੜਾ ਗੱਡੀ ਦਾ ਇੱਕ ਐਕਸੀਡੈਂਟ ਹੋ ਗਿਆ, ਬਹੁਤ ਹੀ ਦੁਰਘਟਨਾ ਵਾਪਰੀ, ਜਿਹਦੇ ਵਿੱਚ ਪੂਰੀ ਗੱਡੀ ਜਿਹੜੀ ਡੈਮੇਜ ਹੋ ਗਈ। ਤੇ ਅੱਗੇ ਜਿਹੜੀ ਬੱਸ ਜਾ ਰਹੀ ਸੀ ਸਰਕਾਰੀ, ਉਸ ਤੋਂ ਅੱਗੇ ਟਰੱਕ ਸੀ। ਟਰੱਕ ਵਾਲੇ ਨੇ ਇੱਕ ਗੱਭੇ ਸੜਕ ਤੇ ਜਿਹੜਾ ਹੈ ਬ੍ਰੇਕ ਮਾਰਤੇ, ਉਸ ਕਰਕੇ ਪਹਿਲਾਂ ਤਾਂ ਭਰੀ ਵੀ ਸਵਾਰੀਆਂ ਜਿਹੜੀ ਹੈ ਬੱਸ ਦੀ ਉਹ ਬਚੇ, ਤੇ ਦੂਜੇ ਪਾਸੇ ਇਹਨਾਂ ਦੀ ਗੱਡੀ ਜਿਹੜੀ ਬਹੁਤ ਬੁਰਾ ਨੁਕਸਾਨ ਹੋ ਗਿਆ, ਗੱਡੀ ਟੁੱਟੀ ਹੈ ਤੇ ਉਹਦੀ ਵੀਡੀਓ ਮੌਕੇ ਦੀ ਬਣੀ ਹੈ, ਵੀਡੀਓ ਦੀ ਰਿਕਾਰਡਿੰਗ ਹੈ, ਵੀਡੀਓ ਦਾ ਸਾਰਾ ਕੁਝ ਹੈਗਾ। ਤੇ ਉਸ ਤੋਂ ਬਾਅਦ ਜਦੋਂ ਸਾਢੇ ਬਾਰਾਂ ਜਾਂ ਇੱਕ ਵੱਜ ਜਾਂਦਾ ਹੈ, ਇਹੀ ਵਿਅਕਤੀ ਸੌ ਨੰਬਰ ਤੇ ਫੋਨ ਕਰਕੇ ਪੁਲਿਸ ਬੁਲਾ ਲੈਂਦਾ। ਜਦੋਂ ਪੁਲਿਸ ਆਉਂਦੀ ਹੈ ਕੁਰਾਲੀ ਅਨਾਜ ਮੰਡੀ ਕੋਲੇ, ਕੁਰਾਲੀ ਅਨਾਜ ਮੰਡੀ ਇੱਕ ਢਾਬਾ, ਸ਼ਾਇਦ ਵੈਸ਼ਨੂ ਢਾਬਾ ਉਹ, ਉੱਥੇ ਤੇ ਇੱਕ ਪੁਲਿਸ ਆ ਜਾਂਦੀ ਹੈ ਤਾਂ ਉਹ ਟਰੱਕ ਜਿਹੜੀ ਬੱਸ ਸੀ ਸਰਕਾਰੀ, ਉਹਨੂੰ ਡਰਾਈਵਰ ਕੰਡਕਟਰ ਨੂੰ ਤੇ ਟਰੱਕ ਡਰਾਈਵਰ ਨੂੰ ਥਾਣੇ ਚਲੇ ਜਾਂਦੀ ਤੇ ਟਰੱਕ ਉਸੇ ਤੇ ਜਗ੍ਹਾ ਖੜਿਆ। ਤੇ ਹੁਣ ਕੱਲ੍ਹ ਦਾ ਜਿਹੜਾ ਗੇੜੇ ਮਾਰ ਕੇ ਮੈਂ ਕੱਲ੍ਹ ਇਹਦੇ ਕੋਲ ਜਾ ਕੇ ਆ ਕੇ ਆਇਆ, ਮੈਨੂੰ ਨਾਲ ਲੈ ਕੇ ਗਿਆ ਥਾਣੇ 'ਚ, ਚਾਰ ਘੰਟੇ ਅਸੀਂ ਬੈਠੇ ਪੰਜ ਸੱਤ ਬੰਦੇ, ਪਰ ਲੇਕਿਨ ਐਸਐਚਓ ਜੋਗੇਸ਼ ਜੀ ਨੂੰ ਮਿਲੇ, ਏਐਸਆਈ ਜਰਨੈਲ ਸਿੰਘ ਨੂੰ ਮਿਲੇ, ਉਹਨਾਂ ਨੇ ਸਾਨੂੰ ਕੋਈ ਲੜ ਪੱਲਾ ਨਹੀਂ ਫੜਾਇਆ ਤਾਂ ਕਿ ਹਾਂਜੀ ਤੁਹਾਡੀ ਤਾਂ ਕਾਰਵਾਈ ਬਣਦੀ ਨਹੀਂ ਹੈ ਜੀ।
ਪਿੱਛੇ ਖੜ ਜਾਓ ਜਾ ਕੇ, ਪਿੱਛੇ ਖੜ ਜਾਓ,
ਸਿਰਫ ਉਹਨਾਂ ਦਾ ਇਹੀ ਕਹਿਣਾ ਸੀ ਕਾਰਵਾਈ ਬਣਦੀ ਨਹੀਂ। ਮੈਂ ਕਿਹਾ ਵੀ ਤੁਸੀਂ ਉਸ ਨੂੰ ਬੁਲਾਓ ਜਿਹੜਾ ਬੰਦਾ ਨੁਕਸਾਨ ਕਰਿਆ, ਡਰਾਈਵਰ ਨੂੰ ਬੁਲਾਓ, ਡਰਾਈਵਰ ਟਰੱਕ ਦੇ ਮਾਲਕ ਨੂੰ ਬੁਲਾਓ। ਉਹ ਕਹਿੰਦਾ ਜੀ ਹਿਮਾਚਲ ਦਾ। ਮੈਂ ਕਿਹਾ ਕੋਈ ਗੱਲ ਨਹੀਂ, ਅੱਜ ਨਹੀਂ ਆਊਗਾ ਕੱਲ੍ਹ ਨੂੰ ਬੁਲਾ ਲਾਂਗੇ।
ਪਿੱਛੇ ਖੜ ਜਾਓ ਜਾ
ਜਦੋਂ ਅਸੀਂ ਘਰੇ ਆਏ ਦੁਬਾਰੇ ਫੇਰ ਫੋਨ ਆ ਗਿਆ, ਤੁਸੀਂ ਐਸਟੀਮੇਟ ਲਵਾਓ ਜੀ, ਕੋਈ ਆਪਣਾ ਮਕੈਨਿਕ ਲਿਆਓ, ਅਸੀਂ ਖਰਚਾ ਦੇ ਦਿੰਦੇ ਹਾਂ। ਤਾਂ ਰਾਤ ਫਿਰ ਉਹਨਾਂ ਨੇ ਗੇੜਾ ਮਾਰ ਕੇ ਫਿਰ ਇਸੇ ਤਰ੍ਹਾਂ ਅੱਜ ਸਵੇਰ ਦੇ ਫਿਰ ਉੱਥੇ ਬਿਠਾਲ ਕੇ ਉਹਨਾਂ ਨੇ ਕਿਹਾ ਜੀ ਗਿਆਰਾਂ ਵਜੇ ਮਾਲਕ ਆ ਗਿਆ, ਤੁਸੀਂ ਆਓ। ਮੈਨੂੰ ਇਹ ਫੇਰ ਲੈ ਕੇ ਗਜਿੰਦਰ ਜੀ ਥਾਣੇ 'ਚ ਗਿਆ ਸਿੰਘ ਭਗਵੰਤਪੁਰੇ, ਉਸ ਥਾਣੇ 'ਚ ਐਸਐਚਓ ਤਾਂ ਮਿਲਿਆ ਨਹੀਂ, ਏਐਸਆਈ ਵੀ ਗਿਆ ਵਾ ਸੀ। ਜਦੋਂ ਆਇਆ ਲਾਸਟ 'ਚ ਉਹਨੂੰ ਏਐਸਆਈ ਨੂੰ ਕਿਹਾ ਵੀ ਇਹ ਬੈਠੇ ਜੀ ਟਰੱਕ ਵਾਲੇ, ਇਹਨਾਂ ਨਾਲ ਪੁੱਛ ਕੇ ਇਹਨੂੰ ਜਿਹੜਾ ਜੋ ਵੀ ਇਹਦੀ ਗੱਡੀ ਦਾ ਖਰਚਾ, ਜਾਂ ਤਾਂ ਸਾਡੀ ਗੱਡੀ ਠੀਕ ਕਰਾ ਕੇ ਦੇ ਦਿਓ ਜਾਂ ਉਹਦਾ ਐਸਟੀਮੇਟ ਲਵਾ ਕੇ ਇਹਨੂੰ ਖਰਚਾ ਦੇ ਦਿਓ ਬੰਦੇ ਨੂੰ, ਸਾਨੂੰ ਕੋਈ ਕੇਸ ਕਰਾਉਣ ਦਾ ਸ਼ੌਕ ਨਹੀਂ, ਇਹਨਾਂ ਦੇ ਪਰਚਾ ਦਰਜ ਕਰਾਉਣਾ, ਟਰੱਕ ਅੰਦਰ ਕਰਾਉਣਾ। ਪਰ ਲੇਕਿਨ ਉਸ ਏਐਸਆਈ ਨੇ, ਸਿੰਘ ਭਗਵੰਤਪੁਰੇ ਥਾਣੇ ਦੀ ਪੁਲਿਸ ਨੇ ਸਾਡਾ ਕੋਈ ਵੀ ਨਾ ਸੁਣੀ। ਜਦੋਂ ਅਸੀਂ ਇਹ ਇੱਕ ਦਰਖਾਸਤ ਅੱਜ ਲਿਖਤੀ, ਇਹਨਾਂ ਨੇ ਹਿੰਦੀ 'ਚ ਇੱਕ ਦਰਖਾਸਤ ਲਿਖੀ, ਮੈਂ ਲਿਖਾਈ, ਉਹ ਰਿਸੀਵਿੰਗ ਵੀ ਕਰਨ ਨੂੰ ਤਿਆਰ ਨਹੀਂ ਸੀ। ਉੱਥੇ ਦੋ ਮੁਲਾਜ਼ਮ ਬੈਠੇ ਸੀ, ਤਿੰਨ, ਏਐਸਆਈ ਜਰਨੈਲ ਸਿੰਘ ਵੀ ਆ ਗਿਆ ਸੀ। ਕਹਿੰਦਾ ਜਦੋਂ ਮੁਨਸ਼ੀ ਆਊਗਾ ਉਦੋਂ ਰਿਸੀਵਿੰਗ ਮਿਲੂਗੀ, ਮੁਨਸ਼ੀ ਨੇ ਪਤਾ ਨਹੀਂ ਕਿੰਨੀ ਦੇਰ ਚ ਆਉਣਾ ਹੈਗਾ। ਮੈਂ ਕਿਹਾ ਜਦੋਂ ਤਿੰਨ ਮੁਲਾਜ਼ਮ ਬੈਠੇ ਨੇ, ਮੋਹਰ ਲਾ ਕੇ ਤੁਸੀਂ ਰਿਸੀਵਿੰਗ ਕਰਨੀ, ਇੱਕ ਕਾਪੀ ਇੱਥੇ ਰੱਖ ਲਿਓ, ਇੱਕ ਸਾਨੂੰ ਦੇ ਦਿਓ।
ਜਦੋਂ ਅਸੀਂ ਥਾਣੇ ਤੋਂ ਬਾਹਰ, ਜਦੋਂ ਉਹਨਾਂ ਰਿਸੀਵਿੰਗ ਨਾ ਦਈ, ਥਾਣੇ ਤੋਂ ਬਾਹਰ ਜਦੋਂ ਅੱਜ ਵੀਡੀਓ ਬਣਾਉਣ ਲੱਗੇ, ਗਜਿੰਦਰ ਜੀ ਮੇਰੀ ਵੀਡੀਓ ਬਣਾਉਣ ਲੱਗੇ, ਉਹਦੀ ਫੋਟੋ ਵੀ ਹੈ ਮੌਕੇ ਦੀ, ਜਦੋਂ ਇੱਕਦਮ ਪੁਲਿਸ ਅੰਦਰ ਤੋਂ ਭੱਜ ਕੇ ਆ ਜਾਂਦੀ ਹੈ, ਇਹਦਾ ਫੋਨ ਵੀ ਬੰਦ ਕਰਾ ਦਿੰਦੀ ਹੈ ਵੀ ਤੁਸੀਂ ਵੀਡੀਓ ਨਹੀਂ ਬਣਾ ਸਕਦੇ ਜੀ ਥਾਣੇ 'ਚ ਫਲਾਣਾ। ਇਹ ਜਿਹੜੀ ਗੁੰਡਾਗਰਦੀ ਸ਼ਰੇਆਮ ਅੱਜ ਥਾਣੇ ਨੂੰ ਸਿੰਘ ਭਗਵੰਤਪੁਰ ਦੇਖਣੇ ਨੂੰ ਮਿਲੀ ਹੈ, ਜਦ ਕਿ ਉੱਥੇ ਲੋਕਾਂ ਨੂੰ ਕੀ ਨਿਆਂ ਇਨਸਾਫ ਦਵਾਉਂਗੇ? ਇੱਕ ਪਾਸੇ ਤਾਂ ਸੜਕ ਸੁਰੱਖਿਆ ਦੀ ਗੱਲ ਕਰ ਰਹੇ ਨੇ, ਬੜੀ ਫੋਰਸ ਲਾਉਣ ਦੀ ਗੱਲ ਕਰ ਰਹੇ, ਨਵੀਆਂ ਗੱਡੀਆਂ ਦੇਣ ਦੀ ਗੱਲ ਕਰ ਰਹੇ ਨੇ, ਪਰ ਇੱਥੇ ਥਾਣੇ 'ਚ ਬੈਠੀ ਜਿਹੜੀ ਪੁਲਿਸ ਹੈ ਉਹ ਕੀ ਕਰ ਰਹੀ ਹੈ? ਤੁਹਾਡੇ ਸਾਹਮਣੇ ਇਹ ਹਕੀਕਤ ਹੈ। ਤੇ ਸਾਰੀ ਹਕੀਕਤ ਨੂੰ ਲੈ ਕੇ ਅੱਜ ਤਿੰਨ ਦਿਨ ਹੋ ਗਏ, ਗੱਡੀ ਵੀ ਫੁੱਟੀ ਪਈ ਹੈ ਤੇ ਗੱਡੀ ਖੜੀ ਵੀ ਉੱਥੇ ਹੈ, ਨੁਕਸਾਨ ਵੀ ਹੋਇਆ ਤੇ ਪੁਲਿਸ ਸੁਣਨ ਨੂੰ ਤਿਆਰ ਨਹੀਂ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਜਿਹਦੀ ਅਸੀਂ ਲਿਖਤੀ ਅੱਜ ਕੰਪਲੇਂਟ ਦੇ ਕੇ ਆਏ, ਪਤਾ ਨਹੀਂ ਉਹ ਕਾਰਵਾਈ ਕਰਨੀ ਹੈ ਜਾਂ ਨਹੀਂ ਕਰਨੀ। ਜੇਕਰ ਪੁਲਿਸ ਇਸ ਕੰਪਲੇਂਟ ਤੇ ਕਾਰਵਾਈ ਨਹੀਂ ਕਰਦੇ, ਅਸੀਂ ਲਿਖਤੀ ਕੰਪਲੇਂਟ ਮਾਨਯੋਗ ਇਲੈਕਸ਼ਨ ਕਮਿਸ਼ਨ ਪੰਜਾਬ ਤੇ ਭਾਰਤ ਸਰਕਾਰ ਨੂੰ ਇਹਨਾਂ ਦੇ ਖਿਲਾਫ, ਪੁਲਿਸ ਦੇ ਖਿਲਾਫ ਕੰਪਲੇਂਟ ਭੇਜ ਰਹੇ ਹਾਂ, ਤਾਂ ਕਿ ਜਿਹੜੇ ਥਾਣਿਆਂ 'ਚ ਰੁਲ ਰਹੇ ਨੇ ਲੋਕ, ਇਹ ਜਿਹੜੀਆਂ ਹੁਣ ਜਿਹੜੇ ਹੈ ਆਰਡਰ ਹੈ, ਡਾਇਰੈਕਸ਼ਨਾਂ ਨੇ, ਉਹ ਇਲੈਕਸ਼ਨ ਕਮਿਸ਼ਨ ਨੇ ਦੇਣੀਆਂ, ਨਾ ਕਿ ਸਰਕਾਰ ਨੇ। ਇਲੈਕਸ਼ਨ ਕਮਿਸ਼ਨ ਇਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕਰੇਗਾ ਤੇ ਇਸ ਨੂੰ ਜਿਹੜਾ ਪੀੜਤ ਹੈ, ਜਿਹਦੀ ਗੱਡੀ ਦਾ ਨੁਕਸਾਨ ਹੋਇਆ, ਇਹਨੂੰ ਨੁਕਸਾਨ ਮਿਲਣਾ ਚਾਹੀਦਾ ਤੇ ਉਹ ਪੁਲਿਸ ਜਿਹੜੇ ਨਹੀਂ ਸੁਣੀ, ਜਿਹਦੀ ਨਲਾਇਕੀ ਕਰਕੇ ਇਹਨਾਂ ਸਾਨੂੰ ਕਰਨਾ ਪਿਆ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਬਲਵਿੰਦਰ ਜੀ, ਤੁਸੀਂ ਵੀਡੀਓ ਬਣਾਉਣ ਦੀ ਗੱਲ ਕਰ ਰਹੇ ਹੋ, ਥਾਣੇ ਦੇ ਬਾਹਰ ਪੁਲਿਸ ਨੂੰ ਰੋਕਣ ਦਾ ਕੀ ਕਾਰਨ ਬਣਦਾ ਹੈ? ਕਿਉਂ ਰੋਕ ਰਹੀ ਸੀ ਕਿ ਜਦ ਤੁਸੀਂ ਵੀਡੀਓ ਬਣਾ ਰਹੇ, ਨਾਰਮਲੀ ਬਣਾ ਰਹੇ ਸੀ, ਕੋਈ ਤਾਂ ਧੱਕਾ ਨਹੀਂ ਸੀਗਾ ਕਿਸੇ ਨਾਲ?
ਅਸੀਂ ਅਸੀਂ ਸਿਰਫ ਇਹੀ ਦੱਸਣਾ ਚਾਹੁੰਦੇ ਸੀ ਵੀ ਅਸੀਂ ਆਹ ਦਰਖਾਸਤ ਦੇਣ ਆਏ ਆ ਤੇ ਆਹ ਦਰਖਾਸਤ ਦੇ ਕੇ ਚੱਲੇ ਆ, ਪਰ ਸਾਨੂੰ ਰਿਸੀਵਿੰਗ ਨਹੀਂ ਦੇ ਰਹੇ। ਸਿਰਫ ਇੰਨੀ ਗੱਲ ਕਰਨੀ ਸੀ।
ਇਸ ਕਰਕੇ ਤੁਸੀਂ ਪ੍ਰੂਫ ਇਕੱਠਾ ਕਰ ਰਹੇ ਸੀ ਕੱਲ ਨੂੰ ਦਿਖਾ ਸਕੋ।
ਅਸੀਂ ਪ੍ਰੂਫ ਇਕੱਠਾ ਕਰ ਰਹੇ ਸੀ ਤੁਹਾਡੇ ਰਾਹੀਂ ਸਰਕਾਰ ਨੂੰ ਕੱਲ ਨੂੰ ਦੇਣ ਵਾਸਤੇ ਵੀ ਹਾਂ ਜੀ ਸਾਡੀ ਕਿਤੇ ਕੂੜਾਦਾਨ 'ਚ ਜਾਂ ਡਸਟਬਿਨ 'ਚ ਨਾ ਆਏ ਗੇਰ ਦੇਣ ਜਿਹੜੀ ਦਰਖਾਸਤ ਹੈ, ਤੇ ਇਸ ਕਰਕੇ ਅਸੀਂ ਸਬੂਤ ਬਣਾਉਣਾ ਚਾਹੁੰਦੇ, ਪਰ ਸਾਨੂੰ ਉਹ ਵੀ ਉੱਥੇ ਬਣਾਉਣ ਨਹੀਂ ਦਿਆ, ਜਿਹਦੀ ਸ਼ਾਰਟ ਥੋੜੀ ਜੀ ਵੀਡੀਓ ਮੇਰੀ ਫੋਟੋ ਖਿੱਚ ਹੋ ਗਈ। ਪਰ ਏਐਸਆਈ ਜਰਨੈਲ ਸਿੰਘ ਨੇ ਜਿਹੜੀ ਬਦਤਮੀਜ਼ੀ ਕਰੀ ਹੈ, ਇਹਦੇ ਨਾਲ ਇਹਦਾ ਫੋਨ ਜਦੋਂ ਹਟਾ ਲਿਆ, ਖੋਹਣ ਲੱਗਿਆ, ਤਾਂ ਉਹਨਾਂ ਨੇ ਕਿਤੇ ਜਾ ਕੇ ਇਹ ਬਹੁਤ ਹੀ ਔਖੀ ਜਿਹੜੀ ਰਿਸੀਵਿੰਗ ਦਿੱਤੀ ਹੈ।
ਤੇ ਇਹਦੇ ਚ ਪੂਰਾ ਕੀ ਦੇਖਦੇ ਹੋ, ਕਿਸ ਤਰ੍ਹਾਂ ਮਤਲਬ ਪੂਰੀ ਵਾਰਦਾਤ ਜਿਹੜੀ ਉੱਥੇ ਹੋਈ ਹੈ, ਕਹਿ ਲਓ ਐਕਸੀਡੈਂਟ ਹੋਇਆ, ਇਹਦੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਆ ਮਤਲਬ ਕਿ ਟਰੱਕ ਡਰਾਈਵਰ ਨਾਲ ਪੁਲਿਸ ਮਿਲੀ ਹੋਈ ਹੈ, ਸਿੱਧਾ ਜਿਹਾ ਸਵਾਲ ਹੈ, ਜਾਂ ਕੋਈ ਹੋਰ ਕਾਰਨ ਹੈ, ਕਿਉਂ ਇਹਨਾਂ ਨਾਲ ਕੋਆਪਰੇਟ ਨਹੀਂ ਕਰ ਰਹੇ ਜਦਕਿ ਲੋੜ ਇਹਨਾਂ ਦੀ ਸੀ?
ਇਹਨਾਂ ਡਰਾਈਵਰ ਦੀ ਜਿਹੜੀ ਗੱਲ ਹੈ, ਉਸੇ ਦਿਨ ਰਾਤ ਨੂੰ ਡਰਾਈਵਰ ਨੇ ਆਪਣੀ ਫੋਨ ਆਈਓ ਨਾਲ, ਮਾਲਕ ਨਾਲ ਕਰਾ ਦਿੱਤੀ।
ਫੋਨ ਵੀ ਇਹਨਾਂ ਨੇ ਸ਼ਿਕਾਇਤ ਕੀਤੀ ਪੁਲਿਸ ਨੂੰ।
ਜਦੋਂ ਆਈਓ ਦੀ ਜਰਨੈਲ ਸਿੰਘ ਦੀ ਗੱਲ ਡਰਾਈਵਰ ਨੇ ਮਾਲਕ ਨਾਲ ਕਰਾ ਦੀ, ਉਸੇ ਟਾਈਮ ਉਹ ਠੰਡਾ ਹੋ ਗਿਆ, ਕਹਿੰਦਾ ਇਹਨਾਂ ਦੇ ਕੋਈ ਕਾਰਵਾਈ ਨਹੀਂ ਬਣਦੀ। ਤਾਂ ਕਿ ਜਿਹੜੀ ਹੈ ਮਿਲੀ ਭੁਗਤ ਹੈ, ਜਾਂ ਕਰਪਸ਼ਨ ਨੂੰ ਬੜਾਵਾ ਦੇਣ ਵਾਲੀ ਗੱਲ ਕਰ ਲਓ ਜਾਂ ਮਿਲੀ ਭੁਗਤ ਦੀ ਗੱਲ ਕਰ ਲਓ, ਜਾਂ ਜਿਹੜੇ ਇਹਨੂੰ ਪੈਸੇ ਮਿਲਣੇ ਸੀ ਕੰਪਨਸੇਸ਼ਨ ਦੇ, ਸ਼ਾਇਦ ਉਹ ਟਰੱਕ ਵਾਲੇ ਤੋਂ ਪੁਲਿਸ ਲੈ ਜੇ। ਮੈਨੂੰ ਇਹ ਹੈ ਵੀ ਉਹ ਪੁਲਿਸ ਲੈ ਜਾਓ, ਜਦ ਕਿ ਹੋਰ ਵੀ ਬਹੁਤ ਸਾਰੇ ਕੇਸਾਂ 'ਚ ਇਹੀ ਕੁਝ ਹੁੰਦਾ, ਚਾਹੇ ਉਹ ਜ਼ਿਲ੍ਹਾ ਮੋਹਾਲੀ ਦੀ ਪੁਲਿਸ ਹੈ ਜਾਂ ਰੋਪੜ ਦੀ ਪੁਲਿਸ ਹੈ, ਇਹੀ ਕੁਝ ਪੰਜਾਬ ਪੁਲਿਸ ਜਿਹੜਾ ਹੋ ਰਿਹਾ। ਤੁਹਾਡੇ ਕੋਲੇ ਅਨੇਕਾਂ ਉਦਾਹਰਨਾਂ ਸਾਡੀਆਂ ਇਹ ਪਈਆਂ।
ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਨ ਦੀ ਗੱਲ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਉੱਥੇ ਤੁਹਾਡੀ ਸੁਣੀ ਜਾਏਗੀ ਜਾਂ ਇਸ ਚੀਜ਼ ਦਾ ਵੈਲਿਊ?
ਮੈਂ ਕਿਹਾ ਜੀ ਸੌ ਪਰਸੈਂਟ। ਪਹਿਲਾਂ ਵੀ ਅਸੀਂ ਕਈ ਪੁਲਿਸ ਵਾਲੇ ਪਿੱਛੇ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਦੀ ਗੱਲ ਕਰ ਲਈਏ ਜਾਂ ਸਤਾਰਾਂ ਦੀ ਗੱਲ ਕਰ ਲਈਏ, ਕਈ ਪੁਲਿਸ ਵਾਲੇ ਜਿਵੇਂ ਮਜਾਤ ਚੌਂਕੀ ਦੇ ਪੁਲਿਸ ਵਾਲੇ ਇੱਥੇ ਮਾਫੀ ਵੀ ਮੰਗ ਕੇ ਗਏ ਸੀ ਤੇ ਮਾਫੀ ਮੰਗ ਕੇ ਉਹਨਾਂ ਨੇ ਜਿਹੜਾ ਇੱਕ ਐਂਪਲੀਫਾਇਰ ਤਾਰਿਆ ਸੀ। ਮੇਰੇ ਇਲੈਕਸ਼ਨ 'ਚ ਮੈਂ ਖੁਦ ਐਮਐਲਏ ਦਾ ਇਲੈਕਸ਼ਨ ਲੜਿਆ, ਪੁਲਿਸ ਨੇ ਜਿਹੜੀ ਵਧੀਕੀ ਕੀਤੀ ਸੀ ਇੱਕ ਟੈਂਪੂ ਵਾਲੇ ਨਾਲ, ਤਾਂ ਉਹ ਜਿਹੜਾ ਐਂਪਲੀਫਾਇਰ ਵੀ ਦੇ ਗਿਆ ਸੀ, ਪੈਸੇ ਵੀ ਦਿੱਤੇ ਤੇ ਮਾਫੀ ਵੀ ਮੰਗਿਆ ਗਿਆ ਸੀ। ਅਸੀਂ ਉਸੇ ਤਰ੍ਹਾਂ ਇਲੈਕਸ਼ਨ ਕਮਿਸ਼ਨ ਨੂੰ ਜਿਹੜੀਆਂ ਅਪੀਲ ਕਰਦੇ ਹਾਂ, ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ, ਇਹ ਪੁਲਿਸ ਦੇ ਨੱਥ ਪਾਉਣ ਵਾਸਤੇ ਇਹਨਾਂ ਦੇ ਖਿਲਾਫ ਕਾਰਵਾਈ ਬਣਦੀ ਹੈ। ਅਸੀਂ ਜਿਹੜੀ ਲਿਖਤੀ ਕੰਪਲੇਂਟ ਇਲੈਕਸ਼ਨ ਕਮਿਸ਼ਨ ਨੂੰ ਭੇਜ ਦਾਂਗੇ।
ਤੇ ਤੁਸੀਂ ਇੱਕ ਮੋਰਚੇ ਦੇ ਪ੍ਰਧਾਨ ਵੀ ਹੋ ਜਾਂ ਕਾਰਜਕਾਰੀ ਮੈਂਬਰ ਹੋ, ਇਸ ਤਰ੍ਹਾਂ ਦਾ ਐਡਾ ਵੱਡਾ ਮੋਰਚਾ ਚਲਾਉਂਦੇ ਹੋ, ਪੰਜਾਬ 'ਚ ਤੁਹਾਡਾ ਨਾਂ ਹੈ ਤੇ ਪੁਲਿਸ ਤੁਹਾਡੇ ਨਾਲ ਇਸ ਤਰ੍ਹਾਂ ਕਰ ਰਹੀ ਹੈ ਤੇ ਬਾਕੀ ਲੋਕਾਂ ਨਾਲ ਕੀ ਆਸ ਕੀਤੀ ਜਾ ਸਕਦੀ ਹੈ?
ਇਹੀ ਤਾਂ ਸੋਚਣ ਵਾਲੀ ਗੱਲ ਹੈ। ਕੱਲ ਉਹਨਾਂ ਨੂੰ ਦੱਸਿਆ, ਉਸ ਐਸਐਚਓ ਨੇ, ਜੋਗੇਸ਼ ਜੀ ਨੇ ਇਹ ਵੀ ਕਿਹਾ ਵੀ ਪ੍ਰਧਾਨ ਜੀ, ਮੈਂ ਮੋਹਾਲੀ ਰਹਿ ਕੇ ਆਇਆ, ਮੈਨੂੰ ਮੋਹਾਲੀ ਬਾਰੇ ਚੰਗੀ ਤਰ੍ਹਾਂ ਪਤਾ, ਤੁਹਾਡੇ ਬਾਰੇ ਪਤਾ, ਪਰ ਮੈਂ ਕਿਹਾ ਵੀ ਮੈਂ ਨਿਆਂ ਇਨਸਾਫ ਦਿਵਾਉਣ ਵਾਲੀ ਗੱਲ ਕਰਦਾ, ਮੈਂ ਕੋਈ ਟਰੱਕ ਨਾਲ ਮੇਰੀ ਕਿਹੜਾ ਕੋਈ ਉਹਦੇ ਨਾਲ ਦੁਸ਼ਮਣੀ ਹੈ ਜਾਂ ਕੋਈ ਧੱਕਾਸ਼ਾਹੀ ਹੈ, ਜਾਤੀ ਦੁਸ਼ਮਣੀ ਹੈ। ਮੈਂ ਇਸ ਬੰਦੇ ਨੂੰ ਜਿਹਦਾ ਪੀੜਤ ਲੋਕ ਹੈ, ਇਸ ਪੀੜਤ ਬੰਦੇ ਨੂੰ ਨਿਆਂ ਇਨਸਾਫ ਦਿਵਾਉਣ ਵਾਸਤੇ ਸਾਡਾ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਇਸੇ ਕਰਕੇ ਬਣਾਇਆ। ਉਸੇ ਦੇ ਜਿਹੜੇ ਅਸੀਂ ਸਾਰੇ ਮੈਂਬਰ ਬੈਠੇ ਨੇ ਮੋਰਚੇ ਤੇ, ਅਸੀਂ ਕੱਲ ਦਾ ਇਹ ਬੰਦਾ ਜਿਹੜਾ ਵਿਅਕਤੀ ਮੋਰਚੇ ਤੇ ਅਸੀਂ ਚਾਰ ਪੰਜ ਬੰਦੇ ਜਾ ਕੇ ਕੱਲ ਵੀ ਭਗਵੰਤਪੁਰ ਜਾ ਕੇ ਥਾਣੇ 'ਚ, ਅੱਜ ਵੀ ਜਾ ਕੇ, ਪਰ ਪੁਲਿਸ ਉੱਥੇ ਸੁਣਨ ਨੂੰ ਕੋਈ ਤਿਆਰ ਨਹੀਂ ਹੈ। ਪੁਲਿਸ ਦੀ ਏਡੀ ਨਲਾਇਕੀ ਹੈ, ਮਾੜੀ ਹਾਲਤ ਹੈ। ਮੈਂ ਤੁਹਾਡੇ ਰਾਹੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ, ਜਿਹੜੀ ਬੇਲਗਾਮ ਪੁਲਿਸ ਹੈ ਇਹਦੇ ਲਗਾਮ ਕਸੋ ਤਾਂ ਕਿ ਲੋਕਾਂ ਨੂੰ ਨਿਆਂ ਇਨਸਾਫ।
जब साढ़े बारह बजे जैसे ही एक्सीडेंट हुआ, तुरंत सबसे पहले सौ नंबर पे कॉल करके पीसीआर बुलाई। उन्होंने भी आने में लगभग पंद्रह मिनट लगा दिए थे वहाँ पर। उसके बाद जब उनको सारी बात बताई, सिचुएशन बताई कि जहाँ बस ने ब्रेक मारी थी, बीच रोड में बस ने ब्रेक मारी थी, आगे बस के आगे ट्रक रुका था, इस वजह से बीच रोड में वहीं पे बस ने ब्रेक मारी। हमें भी बड़ी मुश्किल से हम बचे थे। गाड़ी तो टूट गई, बस अगर दो सेकंड और लेट होते तो हम भी नहीं रहते। इतनी ज़बरदस्त ब्रेक मारी थी वहाँ पे। और वहाँ पे सारी सिचुएशन बताई, जहाँ से बस घसीट दी गई है आगे, गाड़ी के निशान भी थे, वो टायरों के निशान भी थे, सारी चीज़ें मौके पे उनको सभी को दिखाई थी। तेलू राम जी भी आए थे वहाँ पे, जरनैल सिंह जी भी आए थे वहाँ पे, तो उनको सारी चीज़ें बताई थी। बट उनका जरनैल सिंह का ये कहना था जी कि भाई जब बस ट्रक में टच ही नहीं हुई तो बस ट्रक वाले की गलती नहीं है, वो गलती मान ही नहीं रहे, बोलो ट्रक वाले का कोई कसूर नहीं है भाई, ये, ये तो बेकसूर है।
गलती नहीं है। हम्म।
और आज भी नहीं माना उन्होंने, कल भी गए थे तब भी नहीं मान रहे थे ना ड्राइवर मान, मान रहा है, और उसके पास मेरे हिसाब से लाइसेंस भी प्रॉपर है नहीं ट्रक ड्राइवर के पास। तो यही रिक्वेस्ट है कि जो नुकसान हुआ है, हम बच गए ठीक है, इतना बहुत है हमारे लिए, हमारे लिए कुछ नहीं चाहिए। जो बस जो गाड़ी में नुकसान हुआ है वो ठीक करवा दे बस।
तो जो आप कह रहे हो कि बस आपके आगे थी, बस के आगे ट्रक था, ठीक है जी, तो क्या बस
ब, बस में बड़े सवारी बैठी थी, पैंतीस चालीस उसमें सवारी थी, वो भी बड़ी मुश्किल से बची है और बहुत ज़्यादा बहुत इमरजेंसी ब्रेक मारी है वहाँ पे, बिल्कुल डेड ब्रेक मारी है, तब जाके बड़ी मुश्किल सारी रात वो वहाँ वहीं पर रहे हैं। बस बस वहीं पे खड़ी रही है, अगले दिन वो अ, थाने में लेके गए, लेकिन ट्रक को उन्होंने वहां से हिलाया नहीं है। ट्रक को वो थाने में नहीं लेके गए। बोलते ट्रक वाले का तो कोई कसूर ही नहीं है।
जब हमने भी बात जब हमने भी अभी आई ओ से आपके जरनैल सिंह से बात की है, वहाँ के जो थाने के इन्वेस्टिगेशन ऑफिसर, उनका ये कहना है कि लॉ के हिसाब से ये चीज़ नहीं बनती, क्योंकि वो कहते हैं कि एक गाड़ी बस आगे चल रही थी, उसके बाद बीच में आपकी गाड़ी थी और साथ में ट्रक था, तो जब आपने ब्रेक मारी, उन्होंने आगे ब्रेक मारी, फिर आपने ब्रेक मारी, साथ पीछे से उनकी टकरा गई, तो लॉ के हिसाब से कोई आपकी गाड़ी ठीक कराने बनता।
गाड़ी वहीं पे पड़ी है, खड़ी है, मेरी मौके पे खड़ी है।
इस बारे में आप क्या कहना चाहोगे?
ये तो जी ऐसा ही है जी, फिर लॉ का हिसाब से या तो अ, बस में से दो चार सवारी मर जाती, दो चार बंदे मर जाते, या फिर हम मर जाते, उसके हिसाब से फिर लॉ के हिसाब से फिर वो उनको दे देते कंपनसेशन जो भी बनता है, दो चार लाख दे देते उस टाइम। अब अब जरूर इसमें कार्रवाई होनी चाहिए। जो जो लापरवाही है, ड्राइवर की लापरवाही है, बस ट्रक ड्राइवर की लापरवाही है, उसने बीच रोड में डेड ब्रेक मारी है, तो इससे नुकसान जान माल का पूरा हो सकता था।
बिल्कुल, एक चीज बताइए कि क्या
सिर्फ जान बची है, गाड़ी बिल्कुल डैमेज है।
बस ड्राइवर कंडक्टर ने क्या ट्रक के खिलाफ शिकायत दी थाने में?
हाँ, उन्होंने शिकायत भी दी है, उनकी वीडियो रिकॉर्डिंग भी मेरे पास है, वो जो अ, उसके साथ ड्राइवर के साथ बातचीत कर रहे थे।
आपकी स्टेटमेंट और बस ड्राइवर की स्टेटमेंट मैच करती है कि ट्रक वाले ने ब्रेक मारी, उसके बाद ये सारा कुछ हुआ?
हाँ जी, बस ड्राइवर कंडक्टर वो सरकारी लोग हैं, वो वो झूठ नहीं बोलेंगे। उन्होंने अपनी जेब से नहीं देना, जो भी जो भी प्रोसेस बनता है उनका, वो झूठ नहीं बोलेंगे। उन्होंने वहाँ पे भी स्टेटमेंट दी, मेरे पास रात की भी रिकॉर्डिंग है और जो पुलिस वालों के साथ जो बातचीत हो रही है तब उस टाइम की भी रिकॉर्डिंग है। बस ड्राइवर की और ट्रक ड्राइवर की उनकी जो दोनों में बात हो रही थी वो भी रिकॉर्डिंग है। ट्रक ड्राइवर अपनी गलती मानने को तैयार ही नहीं है। वो, वो ट्रक ड्राइवर का कहना है कि मैंने तो ब्रेक मारी थी जी, मैंने अपने हिसाब से देख के ब्रेक मारी थी, पिछले वाला अपने हिसाब से अ, ग- गाड़ी हैंडल करे। वो अब आज भी अपनी गलती मानने को राजी नहीं है, वो गलती नहीं मान रहे, नुकसान तो बाद की बात है, वो गलती तक नहीं मान रहे अपनी।
तो अब आप इसमें चाहते
ऐसा ही जी ट्रक ट्रक ड्राइवर का मालिक है, वो भी नहीं है बिल्कुल भी मानने को तैयार। वो कह रहे जी हमारी गा- गाड़ी जो है ट्रक से टच नहीं हुई, वो आपकी बस से टच हुई है, ट्रक की कोई गलती नहीं है, उनका ये कहना है।
अब आप चाह अब आप चाहते क्या हो इस पूरे मामले में?
जी हम तो बच गए जी, और ये इस पे कार्रवाई कर दी जाए, जो ट्रक है जो जो उसने लापरवाही की है उस पर कार्रवाई की जाए।
आपको नहीं लगता कि आपको मुआवजा बस वाले से मांगना चाहिए?
मौके पे जो गलती है वो पुलिस वालों को भी दिखाई है वहां पे, वो गलती ट्रक वाले की है। अगर बस वाले की गलती है तो बस से दिला दो, लेकिन लेकिन गलती जो सच्चाई जो वो है वो बीच रोड में ट्रक ने ब्रेक मारी है, अ, फिर उसके पीछे जो बस थी बस ने ब्रेक मारी है, हमने ब्रेक मारी है, हमारी अ, क्या कहते हैं जो थोड़ी सी टच हुई थी बस, अगर दो फुट की जगह और होती तो हमारी गाड़ी टच नहीं होती, अगर दो सेकंड और वो लेट कर देते तो हम भी नहीं रहते।
तीन दिन का मामला हो गया, जिस तरह प्रधान जी कह रहे हैं कि आपकी रिपोर्ट नहीं लिखी जा रही थी, आज आपको पुलिस वालों ने आपका फ़ोन छीन लिया, इस चीज़ को लेकर क्या कहना चाहोगे?
जी उनके तो अ, उस परसों रात से ही वो बस ट्रक वालों की सुन रहे हैं, उससे फ़ोन पे बात करा रहे थे मालिक से, तो ड्राइवर है जो अ, उनके जनरल साहब से फ़ोन पे बात करा देते हैं, उसके बाद वो सुनता ही नहीं, वो कह रहे ट्रक वाले की गलती नहीं है, आपने अ, देखना था, आपने अपने हिसाब से चलानी थी गाड़ी।
ठीक है sir, thank you,
हाँ, वो अपनी गलती मानने को तैयार नहीं है दोनों में कोई भी।
thank you sir, thank you.